ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼ੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੱਤ ਅਧਿਆਏ ਉਸ ਦੀ ਇੱਕ ਆਇਤ ਵਿੱਚ ਲਿਖਿਆ ਹੈ, ਦੋਸ਼ ਨਾ ਲਾਓ ਤਾਂ ਜੋ ਤੁਹਾਡੇ ਉੱਤੇ ਦੋਸ਼ ਲਾਇਆ ਨਾ ਜਾਏ। ਇਹ ਕਿੰਨਾ ਸੱਚ ਹੈ ਕਿ ਜੋ ਕੁਝ ਮਨੁੱਖ ਦੇ ਕੋਲ ਨਹੀਂ ਹੁੰਦਾ ਹੈ, ਉਹ ਉਸ ਦੇ ਲਈ ਦੂਸਰਿਆਂ ਦੇ ਉੱਤੇ ਬੜੀ ਹੀ ਆਸਾਨੀ ਦੇ ਨਾਲ ਦੋਸ਼ ਲਗਾਉਂਦਾ ਹੈ। ਇਹ ਕਿੰਨਾ ਹੀ ਸੱਚ ਹੈ ਕਿ ਮਨੁੱਖ ਦੇ ਮਨੁੱਖ ਆਪਣੇ ਆਪ ਨੂੰ ਸੱਚਾਈ ਦਾ ਪ੍ਰਤੀਬਿੰਬ ਕਹਿੰਦਾ ਹੈ ਅਤੇ ਦੂਸਰਿਆਂ ਦੀ ਜਦੋਂ ਆਪਣੇ ਆਪ ਦੇ ਨਾਲ ਤੁਲਨਾ ਕਰਦਾ ਹੈ ਤਾਂ ਉਹ ਹਰ ਇੱਕ ਦੂਸਰੇ ਵਿਅਕਤੀ ਨੂੰ ਦੋਸ਼ੀ ਠਹਿਰਾਉਂਦਾ ਹੈ। ਇਹ ਕਿੰਨਾ ਸੱਚ ਹੈ ਕਿ ਮਨੁੱਖ ਆਪਣੀਆਂ ਹੀ ਕਮੀਆਂ ਨੂੰ, ਆਪਣੇ ਪਾਪਾਂ ਨੂੰ, ਆਪਣੇ ਅਪਰਾਧਾਂ ਨੂੰ ਛੁਪਾਉਣ ਦੇ ਲਈ ਇਹ ਗੱਲ ਕਹਿੰਦਾ ਹੈ ਜੋ ਇੱਥੇ ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਦੋਸ਼ ਨਾ ਲਗਾਓ ਤਾਂ ਕਿ ਤੁਹਾਡੇ ਉੱਤੇ ਵੀ ਦੋਸ਼ ਲਗਾਇਆ ਨਾ ਜਾਏ। ਇਹ ਸਭ ਪਿਆਰੋ ਪਾਪ ਦਾ ਹੀ ਨਤੀਜਾ ਹੈ। ਪਾਪ ਮਨੁੱਖ ਦਾ ਇੱਕ ਸੁਭਾਅ ਹੈ ਅਤੇ ਉਸਦੇ ਇਸ ਸੁਭਾਅ ਦੇ ਕਾਰਨ ਉਸਦੇ ਕੰਮ ਵੀ ਪਾਪ ਦਾ ਹੀ ਫਲ ਹਨ। ਪਰਮੇਸ਼ਰ ਜੋ ਸੱਚਾ ਨਿਆਂਈ ਹੈ, ਉਸ ਦੇ ਦੁਆਰਾ ਮਨੁੱਖ ਦੇ ਲਈ ਪਾਪ ਦੀ ਇੱਕ ਸਜ਼ਾ ਨਰਕ ਠਹਿਰਾਈ ਗਈ, ਅਰਥਾਤ ਹਮੇਸ਼ਾ ਦੇ ਲਈ ਪਰਮੇਸ਼ਰ ਤੋਂ ਦੂਰੀ। ਇਸ ਸਜ਼ਾ ਅਰਥਾਤ ਪਰਮੇਸ਼ਰ ਦੇ ਨਾਲ ਸਦਾ ਦੀ ਦੂਰੀ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਹੀ ਪ੍ਰਭੂ ਯੀਸ਼ੂ ਮਸੀਹ ਜੀ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਆਏ ਅਤੇ ਉਹਨਾਂ ਨੇ ਮਨੁੱਖਾਂ ਦੇ ਪਾਪਾਂ ਦੇ ਭਾਰ ਨੂੰ ਆਪਣੀ ਦੇਹ ਦੇ ਉੱਤੇ ਲੈ ਲਿਆ ਅਤੇ ਪਰਮੇਸ਼ਰ ਦੇ ਕ੍ਰੋਧ ਨੂੰ ਅਤੇ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਤਾਂ ਕਿ ਉਹਨਾਂ ਦੇ ਦੁਆਰਾ ਮਨੁੱਖਾਂ ਦੀ ਜਿਹੜੀ ਸਜ਼ਾ ਸੀ ਉਹ ਉਹਨਾਂ ਦੇ ਉੱਤੋਂ ਟਲ ਸਕੇ। ਮੌਤ ਨੂੰ ਉਹਨਾਂ ਨੇ ਆਪਣੇ ਉੱਪਰ ਸਹਿ ਲਿਆ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਤਾਂ ਕਿ ਜੋ ਕੋਈ ਵੀ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਪਾਪਾਂ ਦੀ ਮਾਫੀ ਪ੍ਰਾਪਤ ਕਰੇ, ਮੁਕਤੀ ਪ੍ਰਾਪਤ ਕਰੇ ਅਤੇ ਉਹ ਹਮੇਸ਼ਾ ਦੇ ਲਈ ਪਰਮੇਸ਼ਰ ਦੀ ਸੰਤਾਨ ਕਹਿਲਾ ਸਕੇ। ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਕੇ ਪਰਮੇਸ਼ਰ ਦੀ ਸੰਤਾਨ ਕਹਿਲਾ ਸਕੋ। ਇਸ ਦੇ ਲਈ ਪਰਮੇਸ਼ਰ ਦੇ ਅੱਗੇ ਮੇਰੀ ਤੁਹਾਡੇ ਸਾਰਿਆਂ ਦੇ ਲਈ ਪ੍ਰਾਰਥਨਾ ਹੈ। ਧੰਨਵਾਦ।